ਦੋ ਤਰਪਾਲਾਂ ਉੱਪਰ ਹੀ ਆ, ਜਿੱਦਾਂ ਜਿੱਦਾਂ ਮਾਲ ਲਾਈ ਜਾਣਗੇ ਉਦਾਂ ਉਦਾਂ ਤਰਪਾਲ ਪਿੱਛੇ ਕਰੀ ਜਾਣਗੇ। ਘੱਟ ਤੋਂ ਘੱਟ ਇਹਨਾਂ ਟਾਈਮ ਦਿੱਤਾ ਰਾਤ ਦਾ ਢਾਈ ਤਿੰਨ ਵਜੇ ਦਾ, ਢਾਈ ਤਿੰਨ ਵਜੇ ਤੱਕ ਖਾਲੀ ਕਰਨਗੇ। ਤੇ ਇਹ ਕੀ ਆ?
ਭਾਈ ਤੁਹਾਨੂੰ ਗੱਡੀ ਲੋਡ ਆ,
ਇਹ ਲੋਡ ਆ, ਇਹ ਖਾਲੀ ਕਰਨਗੇ ਕਿ ਲੋਡ ਕਰਨਗੇ? ਇਹ ਉਹ ਹੱਸਦੇ ਹੁਣ, ਇਹ ਫੇਰ ਵਾਪਸ ਲੈਂਦੀ ਆ।
ਭਰ ਲਈ ਭਰ ਲਈ।
ਬਹੁਤ ਵਧੀਆ, ਬਹੁਤ ਵਧੀਆ। ਮੈਂ ਨੀ ਕਹਿੰਦਾ ਮੈਂ ਖਾਲੀ ਕਰਨਗੇ ਕਿ ਲੋਡ ਕਰਨਗੇ।
ਹਾਂ, ਭਰਾਈ ਤੋਂ ਭਰਿਆ। ਇਹ ਸਰਹੰਦ ਤੋਂ, ਸਰਹੰਦ ਦਾ ਮਾਲ ਆ।
ਓਕੇ, ਕੀ ਕੀ ਹੈਗੀ ਆ?
ਸਰਹੰਦ ਮੁਰਗੀ ਦਾਣਾ।
ਓਕੇ, ਬਹੁਤ ਵਧੀਆ, ਬਹੁਤ ਵਧੀਆ।
ਓਕੇ ਨੀ। ਮਾਲ ਕਿੱਥੇ ਕਿੱਦਾਂ ਹਾਲ?
ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ?
ਵਧੀਆ ਵਧੀਆ, ਹੋਰ ਫੁੱਲ ਕੀ ਜਾਲ
ਚੜ੍ਹਦੀ ਕਲਾ, ਤੁਸੀਂ ਸੁਣਾਓ? ਕਰੇ ਖਾਲੀ ਫਿਰ ਆ ਗਏ ਸਾਡੇ ਵੀਰ ਨੇਪਾਲ ਵਾਲੇ।
ਨੇਪਾਲੀ ਆ ਗਏ, ਨੇਪਾਲ।
ਗਾਇਸ, ਫੁਲਕੇ ਆਪਣੇ ਵਧੇ ਹੀ ਰਾਤੀ ਤਿੰਨ, ਆਪਾਂ ਤੇਰਾਂ ਤੇਰਾਂ ਕਰ ਲਏ ਆ, ਹਨਾ। ਹਾਂਜੀ ਬਾਬੇ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਸਵਾਗਤ ਆ ਆਪਣੇ Vlog ਦੇ ਵਿੱਚ। ਆਪਾਂ ਸਵੇਰੇ ਸਾਢੇ ਪੌਣੇ ਤਿੰਨ, ਸਾਢੇ ਤਿੰਨ ਪੌਣੇ ਚਾਰ ਵਜੇ ਰੁਕੇ ਇੱਥੇ ਪੰਪ ਤੇ। ਹੁਣ ਹੋ ਗਿਆ ਟਾਈਮ ਪੌਣੇ ਦਸ, ਹੁਣੇ ਅੱਖ ਖੁੱਲੀ ਹਜੇ ਤੇ ਫਰੈਸ਼ ਫਰੈਸ਼ ਹੋਏ, ਪੀਂਦੇ ਆ ਚਾਹ ਪਾਣੀ, ਕਰਦੇ ਆ ਗੱਡੀ ਸਟਾਰਟ ਬਾਬੇ ਦਾ ਨਾਮ ਲੈ ਕੇ, ਫਿਰ ਚੱਲਦੇ ਆਪਣੀ ਲੋਕੇਸ਼ਨ ਤੇ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਕਿ ਆਪਾਂ ਰੁਕੇ ਸੀਗੇ ਆ ਕੇ ਲੋਕੇਸ਼ਨ ਤੋਂ ਛੇ ਕਿਲੋਮੀਟਰ ਪਹਿਲਾਂ, ਜਿੱਥੇ ਆਪਣੀ ਗੱਡੀ ਖਾਲੀ ਹੋਣੀ ਆ। ਹੁਣ ਆਪਾਂ ਇੱਥੋਂ ਪਾਉਂਦੇ ਆ ਚਾਲੇ, ਪਹੁੰਚਦੇ ਆ ਟਿਕਾਣੇ ਤੇ, ਦੇਖਦੇ ਆ ਕੀ ਹਿਸਾਬ ਕਿਤਾਬ ਆ। ਲੋ ਵੀ ਪੰਜਾਬੀਓ, ਪਾਰ ਤੇ ਚਾਲੇ ਪੈਟਰੋਲ ਪੰਪ ਤੋਂ ਆਪਾਂ, ਤੇ ਭਰਾ ਮੇਰਾ ਆਂਦਾ ਵੀ ਜਾ ਕੇ ਚਾਹ ਚੂਹ ਪੀਵਾਂਗੇ ਉੱਥੇ, ਪਹੁੰਚ ਕੇ ਉੱਥੇ ਐਂਟਰੀ ਉਂਟਰੀ ਕਰਾਉਂਦੇ ਆ ਕੀ ਹਿਸਾਬ ਕਿਤਾਬ ਆ। ਤੇ ਬਾਕੀ ਆਜੋ ਮਿਲਦੇ ਆ ਅੱਗੇ ਉੱਥੇ ਜਾ ਕੇ। ਲੋ ਜੀ, ਪਹੁੰਚ ਗਏ ਕੰਪਨੀ ਕੋਲੇ। ਭਲਵਾਨ ਆਪਣਾ ਉਹ ਖੜਾ ਸਾਹਮਣੇ, ਗੱਡੀ ਮੈਂ ਘੁਮਾ ਕੇ ਇੱਧਰ ਵਾੜਨੀ ਆ ਕਨੈਕਟਰ ਸਾਈਡ, ਗੱਡੀ ਵਾੜਾਂਗੇ ਪੂਰੀ ਚੱਕ ਕੇ। ਨਿਰੰਕਾਰ।
ਲੋ ਵੀ ਵੜ ਗਈ ਗੱਡੀ ਅੰਦਰ ਤੇ ਉਹ ਸਾਹਮਣੇ ਫੈਕਟਰੀ ਆ, ਉੱਥੇ ਹੀ ਕੰਡਾ ਨਾਲ ਹੀ ਸਾਹਮਣੇ, ਇੱਥੇ ਹੀ ਖਾਲੀ ਹੋਣੀ ਆ। ਹਾਂਜੀ ਬਾਬਿਓ, ਕੰਡਾ ਕੰਡਾ ਹੋ ਗਿਆ ਆਪਣਾ, ਬਾਬੇ ਦੀ ਮਿਹਰ ਨਾਲ ਸੁੱਖ ਸੁਖਾਣਾ ਪਹੁੰਚ ਗਏ ਆਪਣੀ ਲੋਕੇਸ਼ਨ ਤੇ, ਬੜੀ ਸੱਚੇ ਪਾਤਸ਼ਾਹ ਦੀ ਮਿਹਰ ਹੀ। ਤੇ ਹੁਣ ਆਪਾਂ ਚੱਲੇ ਆਂ ਬਾਹਰ ਨਾਸ਼ਤਾ ਪਾਣੀ ਕਰਨ, ਫਿਰ ਆ ਕੇ ਵੇਹਨੇ ਆ, ਖੋਲਦੇ ਆ ਤਰਪਾਲਾਂ ਤਰਪੂਲਾਂ। ਸੁੱਖ ਸੁਖਾਨਾ ਪਹੁੰਚ ਗਏ ਤੇ ਵੀਰ
ਬਿਲਕੁਲ ਬਿਲਕੁਲ।
ਨਾ
ਹਾਂਜੀ, ਵਧੀਆ ਵਧੀਆ ਸਾਹਿਬ, ਤੁਸੀਂ ਸੁਣਾਓ?
ਕਿੱਦਾਂ ਫਿਰ ਪਹੁੰਚ ਗਏ ਟਿਕਾਣੇ ਤੇ ਨਾ?
ਮੈਂ ਕਿਹਾ ਪੂਰੇ ਪੂਰੇ ਟਿਕਾਣੇ ਤੇ ਪਹੁੰਚ ਗਏ।
ਆਏ ਹੁਣ ਆਪਾਂ ਨਾਸ਼ਤਾ ਪਾਣੀ ਜਿਹਾ ਕਰਨਾ ਤੇ ਮਿਲਣਾ ਇੱਥੇ ਉਹੀ ਹੈ ਬ੍ਰੈਡ ਬਰੂਡ ਜਿਹਾ, ਬ੍ਰੈਡ ਪਕੌੜਾ ਖਾ ਕੇ ਤੇ ਫਿਰ ਪੀਂਦੇ ਆ ਚਾਹ ਚੂ, ਕਿ ਨਹੀਂ?
ਚਾਹ ਪੀਣੀ ਪੈਣੀ ਇਸ ਤੋਂ ਬਾਅਦ।
ਚਾਹ
ਮੈਂ ਕਹਿਣ ਲੱਗਾ ਸੀ, ਮੈਂ ਕਹਿਣ ਲੱਗਾ ਸੀ ਨਾਲ ਨਾਲ ਧੱਕਾ
ਹੈਂ ਕੀ ਕਹਿਣ ਲੱਗਾ?
ਨਾਲ, ਮੈਂ ਕਹਿੰਦਾ ਕਹਿਣਾ ਮਾਲ ਲਿਆਓ ਨਾਲ ਵੀ।
ਤੇਰਾ ਬੜਾ। ਇੱਥੇ ਆਪਾਂ ਮਾਰਾਂਗੇ ਸਬਜ਼ੀ ਨੂੰ ਮੋਰਚਾ, ਕਿਉਂ ਭਲਵਾਨ?
ਮੈਂ ਕਿਹਾ ਸਾਰਾ ਕੁਝ ਹੀ ਕਰਨਾ।
ਬਣਾਵਾਂਗੇ ਸਬਜ਼ੀ ਆਪਣੀ। ਗੰਢੇ ਵਧੀਆ ਨਾ।
ਇਹ ਵਧੀਆ, ਉਹ ਤਾਂ ਬੜੀ ਚੌੜੀ।
ਇਹ ਬਾਬਿਓ ਜਗ੍ਹਾ ਦਾ ਨਾਂ ਹੈਗਾ ਵਾ ਜਹਾਂਗੀਰਾਬਾਦ, ਬਹਿਰਾਇਚ ਰੋਡ ਤੇ ਪੈਂਦਾ ਏ। ਤੇ ਸਬਜ਼ੀ ਸੁਬਜ਼ੀ ਆਪਾਂ ਖਰੀਦ ਲਈ ਆ, ਸਬਜ਼ੀ ਭਾਜੀ ਬਣਾਵਾਂਗੇ ਅਸੀਂ ਆਪਣੀ, ਰੋਟੀ ਰੋਟੀ ਲਾਵਾਂਗੇ। ਅਰੇ ਇਹਨੂੰ ਐਸਾ ਨੂੰ ਓ
ਹਾਂਜੀ ਉਸਤਾਦ ਜੀ, ਕੀ ਹਾਲ ਚਾਲ?
ਚੜ੍ਹਦੀ ਕਲਾ ਜੀ ਮਹਾਰਾਜ। ਰੋਟੀ ਪਾਣੀ ਯਾਰ ਹੈ ਨਹੀਂ ਇੱਥੇ,
ਬਿਲਕੁਲ।
ਨਾਸ਼ਤਾ ਪਾਣੀ ਆ ਤੇ ਸਬਜ਼ੀ ਸੁਬਜ਼ੀ ਆਪਾਂ ਲੈਣ ਦੀ ਆ।
ਤੇ ਬਣਾ ਕੀ ਰਹੇ ਹੋ ਅੱਜ?
ਅੱਜ ਬਣੂਗਾ ਜੀ ਆਲੂ ਗਾਜਰ ਤੇ ਮਟਰ।
ਆਲੂ ਗਾਜਰ ਮਟਰ।
ਹਾਂ, ਮਿਰਚ ਦੱਸ ਕਿੱਦਾਂ ਦੀ ਖਾਏਗਾ?
ਮਿਰਚ ਬਸ ਬਹੁਤ ਆ,
ਨੋਰਮਲ ਵਾਧੂ ਹੀ ਨਹੀਂਗਾ।
ਬਹੁਤ ਆ, ਬਹੁਤ ਆ।
ਆਹ ਇੱਕੋ ਕੱਟ ਲਈਏ, ਉਹ ਸਾਂਭ ਦਿੰਦੇ ਆ। ਫਿਰ ਮੁੜ ਕੇ ਬਣਾ ਕੇ ਸਬਜ਼ੀ, ਫਿਰ ਮੁੜ ਕੇ ਲਾ ਲੈਣੇ ਫੁਲਕੇ।
ਹੂੰ ਫੁਲਕੇ ਬਣਾਉਣ ਤੋਂ ਬਾਅਦ ਫੇਰ ਛਕੀਏ, ਫੇਰ ਗੱਡੀ ਗੁੱਡੀ ਵਾਲਾ ਕੰਮ ਸ਼ੁਰੂ ਕਰੀਏ।
ਹਾਂ, ਫਿਰ ਮੁੜ ਕੇ ਵੀ ਆਪਣੀ ਰੋਟੀ ਲੱਥੀ ਦਾ ਇਹ ਫਾਇਦਾ ਵੀ ਸ਼ਾਮ ਨੂੰ ਖਾਧੀ ਜਾਂਦੀ ਆ, ਸਵੇਰੇ ਵੀ ਖਾਧੀ ਜਾਂਦੀ ਆ।
ਹੂੰ
ਫੁਲਕੇ ਆਪਾਂ ਵੱਧ ਲਾ ਲੈਣੇ ਆ ਤੇ ਸਵੇਰੇ ਵੀ ਛਕ ਲਾਂਗੇ।
ਕੱਲ੍ਹ ਤੱਕ ਦੀ ਕੋਈ ਟੈਨਸ਼ਨ ਹੈ ਨਹੀਂ ਸਾਨੂੰ ਫੇਰ।
ਹਾਂ, ਸਾਡਾ ਮੇਰੇ ਵੀਰ ਵੀ। ਲੋ ਵੀ ਬਾਬੇ, ਉਹ ਤੜਕਾ ਆਪਣਾ ਕੱਟਿਆ ਗਿਆ ਤੇ ਭਾਊ ਆਪਣਾ ਲੱਗਾ ਆਲੂ ਕੱਟਣ, ਆਲੂ ਗਾਜਰਾਂ, ਤੇ ਆਪਾਂ ਲਾਉਂਦੇ ਆ ਤੜਕਾ।
ਹੌਲੀ ਹੌਲੀ ਸਪੀਡ ਬਣ ਜਾਣੀ ਹੈ।
ਲੋ ਬਈ, ਸਭ ਤੋਂ ਪਹਿਲਾਂ ਆਪਾਂ ਪਾਇਆ ਤੇਲ ਸਰੋਂ ਦਾ, ਫਿਰ ਆਪਾਂ ਪਾਇਆ ਅਦਰਕ, ਅਦਰਕ ਮਾੜਾ ਜਿਹਾ ਬਰਾਊਨ ਜਿਹਾ ਕਰਕੇ ਫਿਰ ਆਪਾਂ ਪਾਇਆ ਲਸਣ। ਹੁਣ ਆਪਾਂ ਮਾੜਾ ਜਿਹਾ ਲਸਣ ਬਰਾਊਨ ਜਿਹਾ ਕਰਕੇ ਪਾਵਾਂਗੇ ਹਰੀਆਂ ਮਿਰਚਾਂ, ਉਸ ਤੋਂ ਬਾਅਦ ਪਿਆਜ਼। ਲੋ ਭਾਈ,
ਹਾਂਜੀ ਸ਼ਾਹ ਜੀ, ਸਬਜ਼ੀ ਹੋ ਗਈ ਤਿਆਰ?
ਸਬਜ਼ੀ ਬਸ ਇਹਦੇ 'ਚ ਪਾਣੀ ਆਪਾਂ ਹੁਣ
ਸਬਜ਼ੀ ਬਣ ਰਹੀ ਹੈ ਅੱਜ। ਇਹਦੇ ਵਿੱਚ ਮਟਰ, ਆਲੂ,
ਆਲੂ ਜਾਗਰ ਮਟਰ।
ਜਾਗਰ, ਆਲੂ, ਮਟਰ, ਗਾਜਰਾਂ, ਵਿੱਚ ਮਸਾਲੇ ਮਸੂਲੇ, ਪਿਆਜ਼ ਪਿਊਜ਼ ਸਾਰਾ ਕੁਛ ਪਾ ਕੇ ਹੁਣ ਬਸ ਢੱਕਣ ਲਾ ਤਾ ਕੁੱਕਰ ਦਾ ਤੇ ਹੁਣ ਸੀਟੀਆਂ ਵੱਜਣਗੀਆਂ।
ਸੀਟੀ ਲਾ ਲੈਣੀ ਉੱਤੇ ਆਪਾਂ। ਨਹੀਂ, ਸੀਟੀ ਨਹੀਂ ਮਰਾਉਣੀ, ਉਧਰ ਚਲਾਂਗੇ। ਮੈਨੂੰ ਮੇਰਾ ਵੀ ਆਟਾ ਦੇ ਪਾ ਕੇ ਮੈਂ ਆਟਾ ਗੁੰਨਾ।
ਹਾਂਜੀ ਉਸਤਾਦ ਜੀ, ਆਟਾ ਗੁੰਨ ਹੋ ਗਿਆ ਜੀ।
ਬਸ ਗੁੱਝ ਕੇ ਆਟਾ ਗੇ, ਆਟਾ ਗੁੱਝ ਗਿਆ
ਤੇ ਆਪਾਂ ਇਸ ਟਾਈਮ ਕੰਪਨੀ ਦੀ ਪਾਰਕਿੰਗ ਦੇ ਵਿੱਚ ਖੜੇ ਪਏ ਹਾਂ ਤੇ ਆਪ ਸਾਰਾ ਉਹਨਾਂ ਦਾ ਹੀ ਹੈ, ਇੱਧਰ ਵੀ ਆ, ਉੱਧਰ ਵੀ ਆ, ਇੱਧਰ ਸਾਡੇ ਇੱਧਰਲੇ ਪਾਸੇ ਵੀ ਸਾਰੀ ਕੰਪਨੀ ਕੰਪਨੀ ਹੈ।
ਸਾਰਾ ਜੁਗਾੜਮੈਂਟ ਜਾਂ ਉਹਨਾਂ ਦਾ ਜਗ੍ਹਾ ਜਗ੍ਹਾ
ਤੇ ਆਪਾਂ ਹੁਣ ਆਟਾ ਸਾਡਾ ਗੁੰਨ ਚੁੱਕਾ ਆ, ਬਸ ਸਬਜ਼ੀ ਆਪਣੀ ਆਲਮੋਸਟ ਤਿਆਰ ਹੋ ਚੁੱਕੀ ਹੈ। ਬਸ ਇੱਕ ਵਾਰ ਆਪਾਂ ਖੋਲ ਕੇ ਮਾੜੀ ਚੈੱਕ ਹੀ ਕਰਨੀ ਆ।
ਸਬਜ਼ੀ ਆਪਾਂ ਚੈੱਕ ਕਰਨੀ ਬਸ।
ਇੱਕ ਵਾਰ ਨਾਲ ਹੀ ਆਪਾਂ ਫਿਰ ਧਨੀਆ, ਹਾਂਜੀ ਧਨੀਆ ਪਾ ਦੇਣਾ।
ਧਨੀਆ ਪਾ ਦੇਣਾ ਵਿੱਚ।
ਸਬਜ਼ੀ ਆਪਣੀ ਪੂਰੀ ਤਿਆਰ। ਫਿਰ ਆਪਾਂ ਨਾਲ ਹੀ ਆਟਾ ਗੁੰਨ ਚੁੱਕੇ ਹਾਂ, ਪੇੜੇ ਪੂੜੇ ਬਣਾ ਕੇ ਰੋਟੀਆਂ ਤਿਆਰ ਕਰੀਏ ਤਾਂ ਫਿਰ ਆਪਾਂ ਤੁਹਾਨੂੰ ਇਸ ਤੋਂ ਅੱਗੇ ਦਿਖਾਉਂਦੇ ਹਾਂ ਕਿ ਸਾਡੀ ਸਬਜ਼ੀ ਤੇ ਸਾਡੀ ਰੋਟੀਆਂ। ਦੇਖੋ ਆਟਾ
ਲੋ ਵੀ ਆਟਾ ਊਟਾ ਆਪਣਾ ਰੈਡੀ ਆ, ਤੇ ਚਕਲਾ ਆਪਾਂ ਰੱਖ ਲਿਆ ਇਹਦੇ ਉੱਤੇ ਵੇਲਣਾ, ਤੇ ਸਬਜ਼ੀ ਸਮਥਿੰਗ ਓਕੇ ਰੈਡੀ ਆ, ਤਿਆਰ ਵਾ। ਤੇ ਤਵਾ ਰੱਖ ਕੇ ਉੱਪਰ ਲਾਉਂਦੇ ਆ ਫੁਲਕੇ ਹੁਣ, ਤੇ ਭਰਾ ਮੇਰਾ ਜਾਊਗਾ ਪਾਣੀ ਪੂਣੀ ਲੈਣ ਤੇ ਸਮਾਨ ਸਾਂਭ ਲਊਗਾ ਹੌਲੀ ਹੌਲੀ। ਲੋ ਵੀ ਸਬਜ਼ੀ ਸੁਬਜੀ ਹੋ ਗਈ ਆਪਣੀ ਓਕੇ ਰਿਪੋਰਟ। ਪ੍ਰਸ਼ਾਦੇ ਮਿੱਤਰਾ ਲੱਥ ਗਏ ਹੈਂ, ਚਪੋੜ ਲਏ ਆ ਚਪੋੜ।
ਬਿਲਕੁਲ ਜੀ। ਫੁੱਲ।
ਤੇ ਹੁਣ ਆਪਾਂ ਛਕਦੇ ਆਂ ਤੇ ਛਕ ਕੇ ਫਿਰ ਬਣਾਵਾਂਗੇ ਚਾਹ। ਕਿੰਨੇ ਵੀਰ ਆਪਾਂ ਹੁਣ ਛਕ ਲਈਏ ਪ੍ਰਸ਼ਾਦਾ ਪਾਣੀ।
ਬਿਲਕੁਲ ਜੀ।
ਜਿਹੜੇ ਜਿਹੜੇ ਮੇਰੇ ਵੀਰ ਭਰਾ ਨੇ ਛਕਣਾ ਆ ਜਾਓ। ਲੋ ਵੀ ਜਿੱਥੇ ਆਪਾਂ ਕਰਾਇਆ ਸਵੇਰੇ ਕੰਡਾ, ਗੱਡੀ ਲੈ ਆਂਦੀ ਇੱਥੇ ਬੈਕ ਕਰਕੇ।
ਆ ਵੀ ਯਾਰ, ਆ ਵੀ ਜਾਮ ਹੀ ਆ ਵਾਲਾ।
ਕੋਈ ਗੱਲ ਨਹੀਂ, ਕੱਢ ਲੈਨੇ, ਕੋਈ ਨਹੀਂ, ਖਿੱਚ ਲੈਣੇ, ਕੱਢ ਲੈਨੇ ਆ।
ਪੂਰਾ ਪੂਰਾ ਵਿੱਚ ਹੀ ਆਲਾ।
ਤੇ ਬੈਲਟਾਂ ਲਾ ਦੇਣੀਆਂ ਤੇ ਤਰਪਾਲ ਇੱਕ ਲਾ ਦੇਣਗੇ, ਇੱਕ ਆਪਾਂ ਜੋੜ ਲਾਂਗੇ ਵੱਡੀ ਤਰਪਾਲ, ਤੇ ਬਾਕੀ ਛੋਟੀਆਂ ਪਈਆਂ ਰਹਿ ਜਾਣਗੀਆਂ, ਉਸ ਹਿਸਾਬ ਨਾਲ ਲਾਈ ਜਾਣਗੇ ਜਿੱਦਾਂ ਜਿੱਦਾਂ ਗੱਡੀ ਖਾਲੀ ਹੋਈ ਜਾਊਗੀ। ਬਾਕੀ ਹੁਣ ਆਪਾਂ ਬਾਕੀ ਬੈਲਟਾਂ ਖੋਲ ਦੇਣੀਆਂ। ਹੈਂ
ਆ ਜਿਹੜੇ ਤਰਪਾਲਾਂ ਮੈਂ ਕਿਹਾ ਆਪ ਹੀ ਸਿੱਟ ਦੇਣਗੇ ਸਵੇਰੇ ਆਪ ਹੀ ਇਹ।
ਹਾਂ
ਆਪਾਂ ਸਵੇਰੇ ਚੱਕ ਕੇ ਫੋਨ ਕਰਕੇ
ਆਹੋ ਆਹੋ। ਲੋ ਵੀ ਵੱਡੀ ਤਰਪਾਲ ਆਪਾਂ ਜੋੜ ਕੇ ਰੱਖ ਲਈ ਆ। ਬੈਲਟਾਂ ਹੁਣ ਆਪਾਂ ਜੋੜ ਜਾੜ ਕੇ ਇਕੱਠੀਆਂ ਕਰਕੇ ਤੇ ਵਾੜ ਦਾਂਗੇ, ਤੇ ਦੋ ਤਰਪਾਲਾਂ ਉੱਪਰ ਹੀ ਆ, ਜਿੱਦਾਂ ਜਿੱਦਾਂ ਮਾਲ ਲਾਈ ਜਾਣਗੇ ਉੱਦਾਂ ਉੱਦਾਂ ਤਰਪਾਲ ਪਿੱਛੇ ਕਰੀ ਜਾਣਗੇ। ਘੱਟ ਤੋਂ ਘੱਟ ਇਹਨਾਂ ਟਾਈਮ ਦਿੱਤਾ ਰਾਤ ਦਾ ਢਾਈ ਤਿੰਨ ਵਜੇ ਦਾ, ਢਾਈ ਤਿੰਨ ਵਜੇ ਤੱਕ ਖਾਲੀ ਕਰਨਗੇ। ਤੇ ਹਾਂ
ਢਾਈ ਤਿੰਨ ਵਜੇ ਇੱਥੋਂ ਆਪਾਂ ਨਿਕਲ ਜਾਣਾ, ਸੱਤ ਤੋਂ ਅੱਠ ਵਜੇ ਤੱਕ ਟਰਾਈ ਫੁੱਲ ਆ, ਫਿਰ ਕੰਪਨੀ ਆ ਕੇ ਚਲਾਇਆ ਪਹੁੰਚ ਜਾਣਾ।
ਹਾਂ ਲੋਡ ਆਪਣਾ ਬਣਦਾ ਫਿਰਨ ਡਿਆ ਵਾ। ਕਨਫਰਮ ਕਰਕੇ ਰਾਤ ਨੂੰ ਢਾਈ ਤਿੰਨ ਵਜੇ ਜਦੋਂ ਆਪਣੀ ਖਾਲੀ ਹੋ ਗਈ ਆਪਾਂ ਉਦੋਂ ਇੱਥੋਂ ਗੇਅਰ ਮਾਰ ਦੇਣਾ। ਹੁਣ ਆਪਾਂ ਬੈਲਟਾਂ ਬੁਲਟਾਂ ਇਕੱਠੀਆਂ ਕਰਕੇ ਪ੍ਰਸ਼ਾਦਾ ਪਾਣੀ ਛਕ ਕੇ ਆਰਾਮ ਨਾਲ ਸੌ ਜਾਣਾ, ਨੀਂਦ ਪੂਰੀ ਕਰਨੀ ਆ।
ਨੀਂਦ ਪੂਰੀ ਕਰਨੀ, ਨੀਂਦ ਜਾਗੇ ਪਏ ਆ ਆਪਾਂ, ਆਰਾਮ ਨਾਲ ਸੋਵਾਂਗੇ।
ਹਾਂ ਜਾਗੇ ਪਏ ਆ।
ਜਾਗਦੇ ਰਹੋ।
ਲਓ ਵੀ ਬਾਬਿਓ, ਕਹੋ ਨਾ ਪੁੱਛੋ,
ਸਵੇਰੇ ਦੱਸਾਂਗੇ ਤੁਹਾਨੂੰ।
ਗੱਡੀ ਆਪਣੀ ਤੁਹਾਨੂੰ ਜਿੱਦਾਂ ਕਿ ਵਿਖਾਤਾ ਆਪਾਂ ਵੀ ਲੱਗੀ ਆਪਣੀ ਅਨਲੋਡਿੰਗ ਪੁਆਇੰਟ ਤੇ, ਤਰਪਾਲ ਆਪਾਂ ਲਾਤੀ ਇੱਕ ਵੱਡੀ, ਤੇ ਲੋਡ ਆਪਣਾ ਬਣਦਾ ਫਿਰਦਾ ਸੀਗਾ ਪਰ confirm ਨਹੀਂ ਹੋਇਆ। ਸਵੇਰੇ ਦਸ ਗਿਆਰਾਂ ਵਜੇ ਹੋਊਗਾ।
ਨਹੀਂ, ਆਪਾਂ ਉਹਦਾ ਚੈੱਕ ਵੀ ਕਰਾਂਗੇ ਨਾ ਆਪ ਵੀ।
ਹਾਂ ਹੁਣ ਦੇਖਦੇ ਹਾਂ ਗਰੁੱਪਾਂ 'ਚ ਦੇਖਦੇ ਹਾਂ ਜੇ ਕੋਈ ਗੱਲਬਾਤ ਬਣ ਗਈ ਤੇ।
ਇੱਥੋਂ ਹੀ ਸ਼ਾਇਦ ਮਿਲ ਜਾਵੇ, ਇੱਥੋਂ ਹੀ ਰੌਲਾ ਰੌਲਾ।
ਨਹੀਂ ਹੁਣ ਮੁਸ਼ਕਲ ਆ, ਪਤਾ ਕੀ ਚੱਕਰ ਆ, ਇਹ ਦੋ ਤਿੰਨ ਵਜੇ ਕਹਿੰਦੇ ਰਾਤ ਨੂੰ ਖਾਲੀ ਕਰ ਦੇਣੀ, ਪਰ ਜਿਹੜੀ ਆਪਣੀ ਰਿਸੀਵਿੰਗ ਆ ਉਹ ਮਿਲੂਗੀ ਸਵੇਰੇ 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 ਨੌ ਵਜੇ ਦਾ, ਨੌ ਵਜੇ ਤੋਂ ਪਹਿਲਾਂ ਪਹਿਲਾਂ ਨਹੀਂ ਮਿਲਣੀ।
ਤੇ ਨੌ ਵਜੇ ਅੱਗੇ ਫਿਰ ਨੋ ਐਂਟਰੀ ਹੈ।
ਤੇ ਹੁਣ ਪ੍ਰਸ਼ਾਦਾ ਪਾਣੀ ਛਕ ਕੇ ਤੇ ਸੌਂਦੇ ਹਾਂ ਅਰਮਾਨ ਨਾਲ, ਕਿ ਨਹੀਂ ਆਰਾਮ ਨਾਲ।
ਬਿਲਕੁਲ ਸੱਚ
ਕੀ ਕਹਿਣਾ ਚਾਹੇਗਾ ਭਲ ਭਲਵਾਨ?
ਕਹਿਣਾ ਕੁਛ ਨਹੀਂ, ਹੁਣ ਇਸ ਟਾਈਮ ਨੀਂਦ ਵੀ ਆਉਂਦੀ ਆ, ਰੋਟੀ ਦੀ ਭੁੱਖ ਵੀ ਆ, ਰੋਟੀ ਪਾਣੀ ਖਾਵਾਂਗੇ ਤੇ ਆਰਾਮ ਨਾਲ ਕੰਬਲ ਲੈ ਕੇ ਥੋੜਾ ਟਾਈਮ ਫੋਨ ਚਲਾ ਕੇ ਸੋ ਜਾਣਾ।
ਨੀਂਦ ਆਉਣ ਡਈ ਆ। ਹੂੰ ਫਿਰ ਸੌਵਾਂਗੇ। ਹਾਂ ਕਿ ਫੋਨ ਤੇ ਹੀ ਵੇਖਣਾ
ਫੋਨ ਦੇ ਵਿੱਚ ਆਪਣਾ ਤਾਰਕ ਮਹਿਤਾ ਦੇਖਾਂਗੇ।
ਆਪਣਾ ਤਾਰਕ ਮਹਿਤਾ
ਆਪਣਾ ਹੀ ਹੈ ਜਿਹੜਾ ਸ਼ੋਅ ਆਪਾਂ ਸ਼ੁਰੂ ਕਰ ਲਈ ਤਾਂ ਆਪਣਾ ਹੀ ਆ, ਤਾਰਕ ਮਹਿਤਾ ਦੇਖਾਂਗੇ।
ਆਪਣਾ ਹੀ ਆ। ਚੱਲ ਕੱਢ ਕੜਛੀ ਕੱਢ, ਫੇਰ ਇਹਨੂੰ ਕੱਢੀਏ ਸਬਜ਼ੀ ਚੋਂ, ਕਿ ਰੋਟੀ ਨਾ ਪਾਵਾਂਗੇ?
ਕਿਹਾ ਕਿਹਾ ਸਬਜ਼ੀ ਚੋਂ ਕੱਢੀਏ ਇਹਨੂੰ।
ਹੈਂ? ਆਹੋ,
ਕੜਛੀ ਇਹਦੇ ਵਿੱਚ
ਕੜਛੀ ਰਹਿਣ ਦੇ, ਬੁਰਕੇ ਨਾਲ ਪਾ ਲਾਂਗੇ।
ਪਾਂਡੂ ਵੀ ਆ ਗਿਆ।
ਮੁਨਸ਼ੀ ਹੋਣਾ।
ਇਹ ਮੁੰਸ਼ੀ ਹੈ ਤੇ ਇਹਨੇ ਗੱਲ ਹੋਈ ਸੀ।
ਗੱਲ ਤੇ ਯਾਰ ਮੁਨਸ਼ੀ ਨੰਬਰ ਇਹਨਾਂ ਮੁਨਸ਼ੀ ਦਾ ਦਿੱਤਾ ਸੀਗਾ, ਉਹ ਅੱਗੇ ਭੈਣ ਦਾ ਵੀਰ ਕਹਿੰਦਾ ਮੁਨਸ਼ੀ ਚਲ ਗਿਆ ਵਾ।
ਇਹ ਤਾਂ ਪਿਆ ਹੀ ਆ ਕਹਾਂ ਮੈਂ ਮਨਾ ਬਾਈ ਮੁੰਸ਼ੀ ਮੁੰਸ਼ੀ ਹੈ ਤੂੰ।
ਸਮਝ ਨੀ ਲੱਗੀ ਕੋ। ਨਹੀਂ ਰਹਿਣ ਦੇ, ਫਾਇਦਾ ਨਹੀਂ ਕੋਈ, ਫਾਇਦਾ ਨਹੀਂ ਕੋਈ। ਇਹਨਾਂ ਗਿਣਤੀ ਕਰਨੀ ਆ ਨਾ, ਮਾਲ ਦੀ ਗਿਣਤੀ ਕਰਕੇ ਫੇਰ ਦੇਣੀ ਸੇਵਿੰਗ, ਇਦਾਂ ਦੇਣੀ ਇਹਨਾਂ ਨੇ
ਅੱਛਾ, ਬੰਡਲ ਪੂਰੇ ਗਿਣਨੇ ਹੁੰਦੇ।
ਬੰਡਲ ਗਿਣ ਕੇ। ਇਹ ਬਈ ਸਬਜ਼ੀ ਆਪਣੀ ਕਿੱਦਾਂ ਨਹੀਂ ਬਣੀ ਸੀ ਵੀਰ ਸਬਜ਼ੀ, ਦੱਸ ਮੈਨੂੰ, ਦੁਪਹਿਰੇ ਤੇ ਦੱਸਿਆ ਨਹੀਂ ਗਿਆ।
ਸਮੈਲ ਬਹੁਤ ਸੋਹਣੀ ਆ ਰਹੀ ਹੈ ਸਬਜ਼ੀ। ਭਾਜੀ, ਐਕਚੁਅਲੀ ਗੱਲ ਹੈ, ਮੈਂ ਪਹਿਲੀ ਵਾਰ ਸਬਜ਼ੀ ਬਣਾਈ ਸੀ ਤੇ ਪਹਿਲੀ ਵਾਰ ਸਬਜ਼ੀ ਬਹੁਤ ਵਧੀਆ ਬਣੀ ਮੇਰੇ ਤੋਂ।
ਉਹ ਤੇਰਾ ਭਲਾ। ਓਕੇ ਓਕੇ, thank you. ਬਹੁਤ ਵਧੀਆ ਬਣੀ ਸਬਜ਼ੀ ਵੀਰ, ਬਹੁਤ ਵਧੀਆ।
ਉਹ ਗੱਲ ਵੱਖਰੀ ਹੈ, ਮੈਂ ਬਹੁਤ ਥੋੜਾ ਕੰਮ ਕੀਤਾ ਹੈ, ਪਰ ਮੈਂ ਤਾਂ ਕੋਲ ਬਹਿ ਕੇ ਕੜਛੀ ਘੁਮਾਈ ਆ।
ਮਾਈ ਆਏ ਓਏ। ਨਹੀਂ ਨਹੀਂ, ਸਬਜ਼ੀ ਸੱਚੀ ਵਧੀਆ ਬਣੀ ਨਾ
ਇਹ ਸਬਜ਼ੀ ਮੈਂ ਕਿਹਾ ਐਂਡ ਪਾ ਕੇ।
ਸਬਜ਼ੀ। ਬਾ ਇੰਨੀ ਮੈਨੂੰ ਆਸ ਨਹੀਂ ਹੈਗੀ ਵੀ ਇਦਾਂ ਦੀ ਬਣੂ ਸਬਜ਼ੀ, ਪਰ ਬਹੁਤ ਵਧੀਆ ਬਣੀ ਸਬਜ਼ੀ। ਹੁਣ ਆਪਾਂ ਛਕ ਕੇ ਪ੍ਰਸ਼ਾਦਾ ਤੇ ਸੌਂ ਜਾਵਾਂਗੇ ਘਰੇ ਗੱਲਬਾਤ ਕਰਕੇ, ਕਿ ਨਹੀਂ?
हम्म।
ਰਾਜੀ ਸਭ ਖਰਾਜੀ ਖੁਸ਼ੀ।
घर में सब राजी खुशी, हम भी यहाँ पर राजी खुशी। तो फिर उसके बाद स्लीपिंग अपनी डन।
ਹਾਂ ਬਸ ਠੀਕ ਹੈ। ਹਾਂਜੀ ਬਾਬਿਓ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ, ਕਿਵੇਂ ਹੋ, ਕਾਇਮ ਹੋ, ਚੜ੍ਹਦੀ ਕਲਾ? ਜਿੱਦਾਂ ਕਿ ਤੁਹਾਨੂੰ ਪਤਾ ਹੀ, ਆਪਾਂ ਰਾਤੀ ਇੱਥੇ ਹੀ ਸੌਂ ਗਏ ਸੀਗੇ ਕਿਉਂਕਿ ਗੱਡੀ ਆਪਣੀ ਸਵੇਰੇ ਹੋਈ ਚਾਰ ਵਜੇ ਖਾਲੀ, ਚਾਰ ਵਜੇ ਖਾਲੀ ਹੋਈ ਤੇ ਰਿਸੀਵਿੰਗ ਆਪਾਂ ਨੂੰ ਰਾਤ ਨਹੀਂ ਮਿਲਣੀ, ਤਾਂ ਕਰਕੇ ਫਿਰ ਸਾਨੂੰ ਇੱਥੇ ਰੁਕਣਾ ਪਿਆ। ਹੁਣ ਮਿਲੂਗੀ ਤੇ ਹੁਣ ਆਪਾਂ ਤਰਪਾਲਾਂ ਇਕੱਠੀਆਂ ਹੋਣ ਵਾਲੀਆਂ ਰਾਤ ਦੀਆਂ ਦੋ, ਉਹ ਕਰਦੇ ਆ, ਕਰਕੇ ਤੇ ਫਿਰ ਪੀਂਦੇ ਆ ਚਾਹ ਪਾਣੀ। ਨਹੀਂ ਤਾਂ ਨਿਕਲਣਾ ਨਹੀਂ ਉਹ ਉੱਥੇ ਜਾ ਕਰਨਾ ਬਣਾ ਦਾਂਗੇ ਨਾਲ।
ਨਹੀਂ ਨਿਕਲ
ਲਓ ਭਾਈ, ਆਪਾਂ ਲੱਗੇ ਬਣਾਉਣ ਚਾਹ ਤੇ ਚਾਹ ਪੀਣ ਤੋਂ ਬਾਅਦ ਫਿਰ ਛਕਾਂਗੇ ਪ੍ਰਸ਼ਾਦਾ। ਭਲਵਾਨ ਗਿਆ ਪਾਣੀ ਲੈਣ। ਗੱਡੀ ਆਪਾਂ ਕੱਲ੍ਹ ਵਾਲੀ ਜਗ੍ਹਾ ਤੇ ਲਾਤੀ ਇੱਥੇ ਹੀ। ਲਓ ਵੀ ਬਣ ਗਈ ਆਪਣੀ ਚਾਹ, ਚੈੱਕ ਕਰ ਸਕਦੇ ਹੋ ਤੁਸੀਂ। ਖਾਂਦੀ ਕਿ ਨਾ ਬਾਲੇ। ਗਾਇਸ, ਫੁਲਕੇ ਆਪਣੇ ਵਧੇ ਹੀ ਰਾਤੀ ਤਿੰਨ, ਆਪਾਂ ਤੇਰਾਂ ਤੇਰਾਂ ਕਰ ਲਏ ਆ, ਹਨਾ?
ਤੇਰਾ ਤੇਰਾ
ਤੇਰਾਂ ਤੇਰਾਂ ਮੀਨ ਅੱਧੇ ਅੱਧੇ, ਪੂਰੇ ਪੂਰੇ ਅੱਧੇ ਅੱਧੇ।
ਦੋ ਦੋ ਪਾ ਲਏ।
ਉਧਰ ਚਾਹ ਆਪਣੀ ਵੀ ਥੋੜੀ ਠੰਡੀ ਹੋ ਗਈ ਤੇ ਕਰ ਲਈ ਗਰਮ, ਸਬਜ਼ੀ ਗਰਮ ਕਰਕੇ ਫੁਲਕਿਆਂ ਦੇ ਪਾ ਲਈ, ਫੁਲਕੇ ਵੀ ਕਰ ਲਏ ਗਰਮ। ਹੁਣ ਆਪਾਂ ਛਕਾਂਗੇ, ਛਕ ਕੇ ਬਾਅਦ ਜਦੋਂ ਭੁੱਖ ਲੱਗੂਗੀ ਫਿਰ ਆਪਾਂ ਬਣਾਵਾਂਗੇ ਨਾਲ ਫਿੱਕੇ ਚੌਲ ਸਬਜ਼ੀ ਦੇ, ਕਿ ਨਹੀਂ?
ਫਿੱਕੇ ਚੌਲ ਨਾਲ ਉਹਨਾਂ ਦੀ ਸਬਜ਼ੀ ਠੀਕ ਆ।
ਹੂੰ ਹੂੰ ਤੇ ਜਿੱਦਾਂ ਮੈਂ ਦੱਸਿਆ ਉਦਾਂ ਨਾ ਨਾ ਤੁਸੀਂ।
ਇਹ ਦੱਸਣਾ ਹੈਗਾ।
ਕੋਈ ਵੱਖਰਾ ਦੱਸਣਾ ਨਹੀਂ।
ਲਓ ਭਾਈ ਗਾਈਸ, ਗਾਈਸ ਅੱਜ ਮਿਹਨਤੀ ਮੁੰਡੇ ਬਣ ਗਏ ਗਾਈਸ। ਹੈ ਗਾਈਸ,
ਮਿਹਨਤੀ ਆਪਾਂ ਆਪਾਂ ਸ਼ੁਰੂ ਤੋਂ ਸਾਡੇ ਸਾਡੇ ਰਗਾਂ ਦੇ ਵਿੱਚ,
ਗਾਈਸ ਮਿਹਨਤੀ ਮੁੰਡੇ ਬਣ ਗਏ ਅੱਜ ਆਪਾਂ। ਅੱਜ ਆਪਾਂ ਇਲੈਕਟ੍ਰੀਸ਼ੀਅਨ ਦਾ ਕੰਮ ਕਰ ਰਹੇ ਹਾਂ ਗਾਈਸ।
ਸਾਡੇ ਰਗਾਂ ਦੇ ਵਿੱਚ ਮਿਹਨਤੀ। ਮੈਂ ਨਾ ਪਹਿਲਾਂ ਇਧਰੋਂ ਕੱਢ ਕੇ ਫਿਰ ਟੇਢਾ ਕਰ।
ਗਾਈਸ ਆਪਾਂ ਪਹਿਲਾਂ ਲਾਈਆਂ ਲਾਈਟਾਂ ਗਾਈਸ, ਗੱਡੀ ਤੇ ਲਾਈਟਾਂ ਲਾਈਆਂ। ਰੋਜਾ ਮੈਂ ਇੱਕ ਮਿੰਟ ਰੁਕ ਜਾ ਗਾਈਸ। ਪਹਿਲਾਂ ਆਪਾਂ ਲਾਈਟਾਂ ਲਾਈਆਂ ਗਾਈਸ, ਤੇ ਆਪਣਾ ਗਾਈਸ ਜਿਹੜਾ ਬੰਦਾ ਸੀਗਾ ਲਾਉਣ ਵਾਲਾ ਗਾਈਸ, ਉਹ ਸਾਹਮਣੇ ਆ ਬੈਟਰੀਆਂ ਖੋਲਣ ਡਿਆ ਗਾਈਸ। ਤੇ ਗਾਈਸ ਆਹ ਪਿੱਛੇ ਲਾਈਆਂ ਲਾਈਟਾਂ ਘੋੜੇ ਤੇ ਗਾਈਸ, ਪਈਆਂ ਸੀਗੀਆਂ ਆਪਣੇ ਕੋਲ। ਤੇ ਹੋਰ ਗਾਈਸ ਆਪਾਂ ਲਾਈਟਾਂ ਲਾਈਆਂ ਨੇਗੀਆਂ ਗਾਈਸ, ਪਿੱਛੇ ਵੀ ਲਾਈਟਾਂ ਘੱਟ ਸੀ ਆਪਣੇ। ਤੇ ਗਾਈਸ ਆਹ ਲਾਈਟਾਂ ਲਾਈਆਂ ਆਪਾਂ ਨੇ, ਤੇ ਇੱਕ ਆਪਾਂ ਚਾਰ ਲਾਈਟਾਂ ਉਹ ਵਧੀਆ ਉਹ ਲਾਈਆਂ ਗਾਈਸ। ਤੇ ਥੱਲੇ ਬੱਕਰੀ ਵੜੀ ਹੋਈ ਹੈ ਗਾਈਸ। ਤੇ ਹੁਣ ਆਪਾਂ ਬੈਟਰੀਆਂ ਜਿਵੇਂ ਦੇਖਿਆ ਇੱਕ ਦਿਨ ਪਾਣੀ ਘੱਟ ਆ, ਉਹ ਆਪਾਂ ਪੂਰਾ ਕਰਾਂਗੇ ਗਾਈਸ। ਬਾਜ਼ਾਰ ਗਏ ਸੀ ਆਪਾਂ ਸਵੇਰੇ ਤੇ ਪਾਣੀ ਪੂਣੀ ਲੈ ਆਏ ਆ ਤੋਂ ਤੇਜ਼ਾਬ ਦੀ ਬੋਤਲ। ਹੁਣ ਆਪਾਂ ਘੜੀ ਖੰਡ ਸੋਵਾਂਗੇ। ਲੋਡ ਆਪਣਾ ਅਜੇ ਕੋਈ ਕਨਫਰਮ ਨਹੀਂ ਹੋਇਆ, ਰਾਤ ਨੂੰ ਨਿਕਲਾਂਗੇ ਇੱਥੋਂ। ਹੋ ਸਕਿਆ ਆਪਾਂ ਗੁਰਦੁਆਰਾ ਸਾਹਿਬ ਜਾ ਕੇ ਰੁਕਾਂਗੇ ਸ਼ਾਹਜਹਾਨਪੁਰ, ਹੈਨਾ।
ਹੂੰ, ਉੱਥੇ ਰੁਕਣਾ ਚਾਹੀਦਾ ਆਰਾਮ ਨਾਲ।
ਬਾਕੀ ਦੇਖਦੇ ਆ ਕੀ ਬਣਦਾ। ਵੈਲਡਿੰਗ ਹੋਣ ਵਾਲਾ ਸੀ ਥੋੜਾ ਜਿਹਾ, ਮੈਂ ਕਰਵਾ ਲਈਏ।
ਦਾਲ ਤੇ ਧੋ ਕੇ ਫੇਰ ਪਾਣੀ।
ਹੂੰ
ਰਾਜਮਾ ਰੂਜਮਾ ਵੀ ਦੀ।
ਹਾਂ ਰਾਜਮਾ। ਲਓ ਵੀ ਬਾਬੇ, ਉਹ ਬਣ ਗਈ ਦਾਲ ਆਪਣੀ, ਤੇ ਭੁੱਖ ਜੀ ਵੀ ਲੱਗ ਗਈ। ਹਾਂ ਕਰੋ ਦਾਲ ਚੈੱਕ ਫਿਰ। ਦਸ ਵੀਰ ਕਿੱਦਾਂ ਦੀ ਬਣੀ ਦਾਲ?
ਮੈਂ ਕਿਹਾ ਭਾਜੀ ਬਹੁਤ ਸਵਾਦ। ਮੈਂ ਕਿਹਾ ਦਾਲਾਂ ਦਾ ਕੰਬੀਨੇਸ਼ਨ ਹੋਇਆ ਚੌਲਾਂ ਦਾ ਐਂਡ
ਓਕੇ ਰਿਪੋਰਟ ਹੋ ਗਿਆ ਨਾ ਕੰਮ? ਓਏ ਹੋਏ, ਮੈਗੀ ਨਾਲ ਬਣਨੀ ਗੱਲ
ਮੈਗੀ ਨਾਲ ਚੌਲ ਨਹੀਂ ਚੱਲ ਸਕਦੇ ਸੀਗੇ, ਪਰ ਦਾਲ ਦੇ ਨਾਲ ਚੌਲ ਜ਼ਰੂਰ ਚੱਲਦੇ।
ਚੱਲਦੀ ਇਹਦੇ ਨਾਲ।
ਮੈਂ ਕਿਹਾ ਚੱਸ
ਤੇ ਹੁਣ ਆਪਾਂ ਛਕਦੇ ਆਂ, ਤੇ ਟਾਈਮ ਹੋ ਰਿਹਾ ਆਪਣਾ ਸਵਾ ਛੇ। ਹਾਂਜੀ ਬਾਬਿਓ, ਕਿਵੇਂ ਹੋ, ਕੀ ਹਾਲ ਚਾਲ ਨੇ? ਗੱਡੀ ਆਪਣੀ ਖਾਲੀ ਹੋ ਗਈ ਰਾਤੀ ਦੇ, ਲੋਡ ਆਪਾਂ ਦਾ ਅਜੇ ਕੋਈ ਕਨਫਰਮ ਨਹੀਂ ਹੋਇਆ। ਜ਼ਿਆਦਾਤਰ ਆਪਾਂ ਨੂੰ ਹੈਗਾ ਵੀ ਪੰਜਾਬ ਨੂੰ ਜੰਮੂ ਨੂੰ ਚੱਲੀਏ ਖਾਲੀ ਕਰਕੇ ਘਰ, ਕਿਉਂਕਿ ਸਾਡੇ ਨਿੱਕੇ ਭਾਊ ਦਾ ਵਿਆਹ ਆਈ ਜਾਂਦਾ ਨੇੜੇ। ਟਾਈਮ ਹੋ ਗਿਆ ਸਵਾ ਨੌ। ਸੀਤਾਪੁਰ ਦੇ ਲਾਗੇ ਬੰਨੇ ਪੈਂਦੀ ਆ ਨੋ ਐਂਟਰੀ। ਤੇ ਪ੍ਰਧਾਨ ਹੋਣੀ ਕਹਿਣ ਡੇ ਕਿ ਨੀਂਦ ਆਉਣ ਡੇ ਵੀ ਆ, ਮੈਂ ਨੀਂਦ ਆਉਣ ਡੇ ਵੀ ਤੇ ਚੱਲੀਏ ਫਿਰ ਆਪਾਂ, ਕਿਉਂਕਿ ਸੌਂ ਕੇ ਮੁੜ ਕੇ ਜਾਗ ਨਹੀਂ ਖੁੱਲਣੀ, ਜੇ ਜਾਗ ਨਾ ਖੁੱਲੀ ਤੇ ਫਿਰ ਮੁੜ ਕੇ ਫਸ ਜਾਂਗੇ ਫਿਰ, ਕਿ ਨਹੀਂ?
ਨੋ ਐਂਟਰੀ ਵਾਲਾ ਸਿਸਟਮ ਤਾਂ ਖਰਾਬ ਹੋ ਜਾਂਦਾ।
ਫਿਰ ਹੁਣ ਪ੍ਰਧਾਨ ਹੋਣੀ ਕਹਿਣ ਡੇ ਭਾਊ ਚੱਲੀਏ, ਉੱਠੀਏ ਕਿ ਲਾਈਟਾਂ ਲੂਟਾਂ ਜਗਾਈਏ ਕਿਤੇ, ਵੀਡੀਓ ਬਾਡੀ ਬਣਾਈਏ ਕਿਤੇ।
ਹਾਂ
ਮੈਂ ਚਾਹ ਬਣਾ ਕੇ ਬਣਾ ਕੇ ਪਿਆ ਦੇ ਕਰੀ ਵਧੀਆ ਜੀ। ਕਿਉਂ ਚੇਲਾ ਜੀ?
ਬਿਲਕੁਲ ਜੀ।
ਤੇ ਚਲੋ ਜੀ, ਆਂਦੇ ਵੀ ਓਕੇ। ਚਾਹ ਬਣਾ ਕੇ ਪਿਆ ਦਿੰਦੇ ਆ। ਚਾਹ ਪੀਣੀ ਕਿ ਕੌਫੀ ਪੀਣੀ ਆ? ਨੈਸ ਕੈਫੇ,
ਨੈਸਕੈਫੇ ਠੀਕ।
ਨੈਸ ਕੈਫੇ ਚੱਲੂਗੀ। ਐਸ ਕੈਫੇ ਤੇ ਪੀ ਕੇ ਕੌਫੀ ਤੇ ਫਿਰ ਚੱਲਦੇ ਆ ਬਾਈ ਇੱਥੋਂ। ਸਵਾ ਨੌ ਹੋ ਗਏ ਆ।
ਮਾਲ ਕਿੱਥੇ ਕਿੱਦਾਂ ਹਾਲ?
ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ?
ਵਧੀਆ ਵਧੀਆ, ਹੋਰ ਹੋਰ ਕੀ ਚੱਲਦਾ?
ਚੜ੍ਹਦੀ ਕਲਾ, ਤੁਸੀਂ ਸੁਣਾਓ? ਕਰੇ ਖਾਲੀ ਫਿਰ ਆ ਗਏ ਸਾਡੇ ਵੀਰ ਨੇਪਾਲ ਵਾਲੇ।
ਆ ਗਏ ਨੇਪਾਲੀ, ਆ ਗਏ ਨੇਪਾਲ।
ਲਓ ਵੀ ਬਾਬਾ ਜੀ ਨੇ ਫੇਰ ਮਿਲਾਤਾ ਵੀਰ ਹੋਣਾਂ ਨਾਲ। ਖਾਲੀ ਕਰਕੇ ਵੀਰ ਹੋਣੀ ਆ ਗਏ। ਇਹਨਾਂ ਸਵੇਰੇ ਲੋਡ ਕਰਨੀ ਗੱਡੀ ਸੀਤਾਪੁਰ ਤੋਂ, ਤੇ ਗੱਲ ਆਪਣੀ ਹੋ ਗਈ ਸ਼ਾਮੀ। ਰੁਕ ਗਏ ਸੀਗੇ ਆਪਾਂ ਉੱਥੇ, ਇੱਥੇ ਹੀ ਜਿੱਥੇ ਆਪਾਂ ਖੜੇ ਸੀਗੇ, ਉਹ ਤਾਂ ਅੱਗੇ ਪਿੱਛੇ ਹੋ ਜਾਣਾ ਸੀਗਾ।
ਸ਼ੀਸ਼ੇ ਓਕੇ।
Okay report. ਤੇ ਹੁਣ ਚੱਲਦੇ ਹਾਂ ਸੀਤਾਪੁਰ ਤੱਕ ਇਕੱਠੇ ਹੀ। ਸੀਤਾਪੁਰ ਪਾਰ ਕਰਕੇ ਹੋਟਲ ਤੇ ਰੁਕਾਂਗੇ ਆਪਾਂ ਵੀ। ਪੌਣੇ ਬਾਰਾਂ ਹੋ ਗਏ ਆ, ਨੀਂਦ ਬਹੁਤ ਆਈ ਸੀਗੀ। ਹੋ ਵੀਰ ਹੋਣੀ। ਇਹ ਕੀ ਆ?
ਗੱਡੀ ਲੋਡ ਹੈ।
ਇਹ ਤਾਂ ਲੋਡ ਆ। ਇਹ ਖਾਲੀ ਕਰਨ ਗਏ ਕਿ ਲੋਡ ਕਰਨ ਗਏ ਸੀਗੇ? ਉਹ ਹੱਸਦੇ ਹੁਣ। ਇਹ ਫੇਰ ਵਾਪਸ ਲੈਂਦੀ ਆ।
ਭਰ ਲਈ, ਭਰ ਲਈ।
ਬਹੁਤ ਵਧੀਆ, ਬਹੁਤ ਵਧੀਆ। ਮੈਂ ਇਹਨੂੰ ਕਹਿੰਦਾ ਮੈਂ ਖਾਲੀ ਕਰਨਗੇ ਕਿ ਲੋਡ ਕਰਨਗੇ?
ਹਾਂ, ਭਰਾਈ ਤੋਂ ਭਰਿਆ। ਇਹ ਸਰਹੰਦ ਤੋਂ, ਸਰਹੰਦ ਦਾ ਮਾਲ ਹੈ।
ਓਕੇ, ਕੀ ਕੀ ਹੈ, ਕੀ ਆ?
ਸਰਹੰਦ ਮੁਰਗੀ ਦਾਣਾ।
ਓਕੇ, ਬਹੁਤ ਵਧੀਆ, ਬਹੁਤ ਵਧੀਆ।
ਓਕੇ ਨੀ।
ਸਵੇਰੇ ਆਪਾਂ ਆਹ ਪੰਪ ਤੇ ਰੁਕੇ ਸੀ, ਚਾਰ ਵਜੇ ਰੁਕੇ ਆਪਾਂ ਕੱਲ, ਤੇ ਸਵੇਰੇ ਸਾਡੀ ਅੱਖ ਖੁੱਲੀ ਨੌ, ਸਾਢੇ ਨੌ ਵਜੇ, ਸਾਢੇ ਅੱਠ ਨੌ ਵਜੇ ਹੈ ਨਾ, ਸਾਢੇ ਅੱਠ ਨੌ ਵਜੇ ਉੱਠਦੇ ਸਾਰੇ ਆਪਾਂ ਗੇਅਰ ਮਾਰਤਾ ਤੇ ਚੱਲ ਪੜੇ। ਲੋ ਵੀ ਆ ਗਏ ਆਪਾਂ ਬਿਸਵਾ ਬਾਜ਼ਾਰ ਦੇ ਵਿੱਚ।
ਬਿਸਮਾ,
ਦੇਖ ਸਕਦੇ ਹੋ ਤੁਸੀਂ, ਪੂਰਾ ਟੈਟ ਬਾਜ਼ਾਰ ਆ, ਟੈਟ ਬਾਜ਼ਾਰ।
ਇਹ ਬਿਸਮਾ ਹੋਈ ਹੈ ਜਿੱਥੇ ਬਿਸਮਾ ਪਾਊਡਰ ਚੱਲਦਾ।
ਆਹੋ, ਪਤਾ ਨਹੀਂ ਹੋਣਾ, ਹੋ ਵੀ ਸਕਦਾ।
ਬਿਸਮਾ,
ਬਿਸਵਾ ਤਾਂ ਨਹੀਂ ਮਾਮਾ, ਨਿਰਮਾ ਤੇ ਸੁਣਿਆ ਹੀ।
ਉਹ ਬਿਸਮਾ ਵੀ ਚਲਾਤਾ ਹੈ।
ਹੈਂ?
ਇਹਦਾ ਕਿਸਮੀ ਚਾਕਲੇਟ ਆਉਂਦੀ ਹੈ, ਉਹਨੂੰ ਕਹਿੰਦੇ ਕਿਸਮੀ। ਆਈ ਲਵ
ਬਿਸਮਾ,
ਉਹ ਸੱਚੀ ਬਿਸ ਬਿਸਮਾ ਲਿਖਿਆ ਉਹ ਸਾਹਮਣੇ।
ਆਹੋ ਬਿਸਮਾ ਹੀ ਆ।
ਆਈ ਲਵ ਬਸ ਇਹ ਵੀ ਮੁਲਾਜ਼ਮ, ਇਹ ਵੀ ਆ, ਉਹ ਸਾਹਮਣੇ ਉਹੀ ਕਰ ਰਿਹਾ।
ਆਪਾਂ ਇੱਧਰ ਨੂੰ ਜਾਣਾ ਨਾ, ਮੁਲਾਜ਼ਮ ਬੈਠੇ ਨੇ ਸਾਹਮਣੇ, ਮੁਲਾਜ਼ਮ ਮੁਲਜ਼ਮ
ਆਹ ਤੇ ਮੁਲਾਜ਼ਮ ਇੱਧਰ ਬੈਠੇ ਪਏ ਆ, ਆਹ ਇੱਧਰ ਬੈਠੇ ਪਏ ਬੇਸਮੈਂਟ।
ਆ ਮੁਲਜ਼ਮ, ਆਹੋ ਮੁਲਜ਼ਮ ਬੈਠੇ ਮੁਲਜ਼ਮ। ਆ ਕਿੱਥੇ ਤੁਰਿਆ ਫਿਰਦਾ ਰੋਡ ਦੇ ਵਿੱਚ? ਲੈ ਹੈ ਕੋਈ ਡਰ ਭੈ ਹੈ? ਗਾਇਸ, ਆਪਾਂ ਖੜੇ ਆ ਬਿਸਵਾ ਪਾਰ ਕਰਕੇ ਸ਼ਹਿਰ, ਤੇ ਫਾਟਕਾਂ ਤੇ ਲੱਗ ਗਈਆਂ ਬ੍ਰੇਕਾਂ। ਬ੍ਰੇਕਾਂ ਲੱਗਣ ਦਾ ਮਤਲਬ ਇਹ ਆ ਵੀ ਕਿ ਟ੍ਰੇਨ ਆ ਰਹੀ ਆ ਤੇ ਉਹਨਾਂ ਨੇ ਡੰਡੇ ਸੁੱਟੇ ਹੋਏ ਆ ਥੱਲੇ। ਆਪਾਂ ਉਲੰਘਣਾ ਨਹੀਂ ਕਰ ਸਕਦੇ ਤੇ ਨਾ ਹੀ ਆਪਣੇ ਤੋਂ ਹੋਣੀ ਆ।
ਬਾਕੀ ਆਪਣੀ ਸਿਕਿਉਰਿਟੀ ਦੇ ਮੂਹਰੇ ਪੁਲਿਸ ਚੱਲਦੀ ਹੈ, ਪਿੱਛੇ ਆਪਣੀਆਂ ਦੋ ਗੱਡੀਆਂ ਆ।
ਸਿਕਿਉਰਿਟੀ ਵਾਸਤੇ ਪੁਲਿਸ ਲੱਗੀ ਹੋਈ ਅੱਗੇ।
ਉੱਧਰੋਂ ਵੀ ਸਾਨੂੰ ਸਿਕਿਉਰਿਟੀ ਮਿਲੀ ਸੀਗੀ, ਜੇ ਇਹਨਾਂ ਨੇ ਪਿਛਲਾ Vlog ਗੌਰ ਨਾਲ ਦੇਖਿਆ ਹੋਵੇ ਤਾਂ ਉਹਦੇ ਵਿੱਚ ਵੀ
ਹਾਂ, ਉੱਥੋਂ ਹੀ ਢਾਬੇ ਤੋਂ ਜਦੋਂ ਨਿਕਲਦੇ ਆ, ਪਿੱਛੇ ਪਿੱਛੇ ਜਿਪਸੀ ਆਉਂਦੀ ਹੈਗੀ।
ਨਾਲ ਹੀ ਸਿਕਿਉਰਿਟੀ ਸਾਡੇ ਨਾਲ ਹੀ ਚੱਲਦੀ ਹੈ, ਕਿਉਂਕਿ ਐਕਸਪੈਂਸਿਵ ਲੋਡ ਨੇ ਇਹਨਾਂ 'ਚ।
ਹੂੰ।
ਆਹ ਗੱਡੀ 'ਚ ਇਸ ਟਾਈਮ ਨੇਪਾਲ ਤੋਂ ਕੁਛ ਇੱਧਰ ਦਾ ਸਮਾਨ ਲੱਦਿਆ, ਤੁਹਾਨੂੰ ਆਪਾਂ ਦੱਸ ਨਹੀਂ ਸਕਦੇ।
ਹਾਂ ਹਾਂ, ਉਹਨਾਂ ਨੇ ਸਾਨੂੰ ਵੀ ਨਹੀਂ ਦੱਸਿਆ, ਵੇਖ ਕੇ ਉਹਨੂੰ ਪਤਾ ਲੱਗਾ।
ਬਾਕੀ ਆਪਣੀ ਗੱਡੀ ਖਾਲੀ ਹੈ, ਬਟ ਇਹ ਹੈ ਲੋਡ ਹੈ।
ਹਾਂ ਹਾਂ
ਇਹ ਡਾਲੇ ਦੇ ਥੱਲੇ ਸਮਾਨ ਆਇਆ ਬਸ ਥੋੜ੍ਹਾ ਜਿਹਾ ਸਮਾਨ ਹੈ, ਬਟ ਬਹੁਤ ਐਕਸਪੈਂਸਿਵ ਹੈ, ਇਸ ਕਰਕੇ ਸਾਨੂੰ ਥੋੜ੍ਹਾ
ਹਾਂ, ਸਾਡੇ ਅੱਗੇ ਪੁਲਿਸ ਚੱਲਣ ਡਈ, ਸਾਡੇ ਪਿੱਛੇ ਪੁਲਿਸ ਚੱਲਣ ਡਈ ਆ।
ਕਿੱਦਾਂ ਬਾਹਰ ਆਪਣੇ ਚੱਲਦੇ ਹੁੰਦੇ, ਕਿੱਦਾਂ ਬਾਹਰਲੇ ਦੇਸ਼ਾਂ ਵਿੱਚ ਵੀ ਇੱਕ ਸਿਕਿਉਰਿਟੀ ਮੂਹਰੇ ਚੱਲਦੀ, ਇੱਕ ਪਿੱਛੇ ਗੱਡੀ ਚੱਲਦੀ ਹੈ, ਇਸ ਕਰਕੇ ਆ
ਹੂੰ, ਵਿੱਚ ਆਪਾਂ
ਗੱਭੇ ਸਾਡੀਆਂ ਗੱਡੀਆਂ ਚੱਲਦੀਆਂ, ਫੁੱਲ ਸਿਕਿਉਰਿਟੀ ਕਰਦੇ।
ਤੇ ਟ੍ਰੇਨ ਆ ਚੱਲੀ ਹੈ ਗਾਇਸ। ਲੋਕਾਂ ਨੇ ਸੰਦ ਸੰਦੇੜੇ ਸਟਾਰਟ ਕਰ ਲਏ ਆ, ਬਸ ਹੁਣ ਇਹ ਡੰਡੇ ਚੁੱਕਣਗੇ ਤੇ ਆਪਾਂ ਨਿਕਲ ਜਾਵਾਂਗੇ।
ਮਤਲਬ ਟ੍ਰੇਨ ਕੈਂਸਲ ਹੋ ਰਹੀ ਹੈ।
ਕਿੱਧਰੋਂ ਉਹ ਆ ਗਈ ਗਾਇਸ ਟ੍ਰੇਨ? ਤੁਸੀਂ ਕਦੇ ਦੇਖੀ ਨਹੀਂ ਹੋਣੀ ਗਾਇਸ,
ਮਾਲ ਗੱਡੀ,
ਮਾਲ ਗੱਡੀ,
ਮਾਲ ਗੱਡੀ, ਮਾਲ ਗੱਡੀ।
ਡੱਬਾ ਟ੍ਰੇਨ।
ਇਹਦੇ ਵਿੱਚ ਆਪਣਾ ਗੋਲਡ ਜਾ ਰਿਹਾ ਨਾ, ਜਿਹੜਾ ਆਪਣਾ ਗੋਲਡ ਜਾਂਦਾ ਹੁੰਦਾ।
ਇਹਦੇ 'ਚ ਗਾਇਸ ਪਤਾ ਨਹੀਂ ਆਪਣਾ ਆਪਣਾ ਗੋਲਡ।
ਹਾਂਜੀ ਹਾਂਜੀ, ਆਪਣਾ ਕਿਹੜਾ ਗੋਲਡ ਆਪਾਂ ਖਰੀਦਿਆ, ਉਹਦੇ ਉਹਦੀ ਤਸਕਰੀ ਨੂੰ ਜਾ ਰਹੀ ਹੈ ਇਸ ਟਾਈਮ।
ਹਾਂ ਵੀਰੇ, ਹਾਂ ਵੀਰੇ, ਹਾਂ ਹਾਂ, ਤਾਂ ਹੀ ਪੁਲਿਸ ਆਪਣੇ ਅੱਗੇ ਪਿੱਛੇ ਲੱਗੀ ਵੀਰੇ।
ਉਹੀ ਤਾਂ ਗੱਲ ਆ।
ਹਾਂ, ਤੇ ਇਹ ਹੁਣ ਆਪਣੀ ਸਿੱਧੀ ਜਾ ਕੇ ਰੁਕੂਗੀ ਪੰਜਾਬ ਦੇ ਵਿੱਚ। ਜਦੋਂ ਅਸੀਂ ਪੰਜਾਬ ਪਹੁੰਚਾਂਗੇ ਉਦੋਂ ਰੁਕੂਗੀ ਜਾ ਕੇ। ਇਹ ਆਪਾਂ ਮਾਲ ਆਪਣੀ ਗੱਡੀ ਤੇ ਲੋਡ ਕਰ ਲਾਂਗੇ।
ਇਹ ਸਾਰਾ ਨਹੀਂ, ਆਪਣੇ ਦੋ ਡੱਬੇ ਨੇ ਬਸ ਇਹਨਾਂ 'ਚ, ਦੋ ਡੱਬੇ ਨੇ ਆਪਣੇ।
ਬਸ ਦੋ ਹੀ।
ਉਹ ਗੱਬੇ ਕਿਹੇ ਰੱਖੇ ਪਏ ਨਾ ਉਸ ਹਿਸਾਬ ਨਾਲ,
ਓਕੇ, ਇੱਥੇ ਪਤਾ ਨਹੀਂ ਲੱਗਦਾ ਹੋਣਾ ਕਿਹੜਾ ਆਪਣਾ ਵਾ ਨਾ।
ਉਹ ਨਿਸ਼ਾਨੀ ਲਾਈ ਪਈ ਹੈ ਥੱਲੇ, ਸੀਲਾਂ ਵੀ ਨੰਬਰ ਚੇਂਜ ਆ ਉਹਨਾਂ ਦੇ, ਬਾਕੀ ਬਾਕੀ ਦੂਆ ਦਾ।
ਓਕੇ ਓਕੇ,
ਔਰ ਗਾਰਡ ਹੈਗਾ ਨਾ ਪਿੱਛੇ, ਦੇਖਣਾ ਚੈੱਕ, ਅੰਦਰ ਬੈਠਾ ਪਈ ਆ।
ਹਾਂ ਹੈਗਾ ਹੈਗਾ। ਹੂੰ, ਫੋਨ ਕਰਕੇ ਕਹਿ ਤੈਨੂੰ ਬਾਹਰ ਬਵੇ।
ਨਹੀਂ, ਉਹਨੂੰ ਉਹਨੂੰ ਪਤਾ ਹੈ ਕਿ ਮਾਲ ਐਕਸਪੈਂਸਿਵ ਹੈ।
ਓਕੇ, ਬੰਦ ਕਰੀ, ਬੰਦ ਕਰੀ, ਬੰਦ ਕਰੀ। ਖੈਰਾਬਾਦ।
ਲਾ ਦੇ। ਲੋ ਵੀ ਆ ਗਏ ਆਪਾਂ ਮੇਨ ਰੋਡ ਤੇ, ਤੇ ਇੱਥੋਂ ਵੀਹ ਪੱਚੀ ਕਿਲੋਮੀਟਰ ਜਾਵਾਂਗੇ ਹੋਟਲ ਤੇ। ਲਓ ਵੀ ਬਾਬਿਓ, ਆ ਗਏ ਆਪਾਂ ਢਾਬੇ ਤੇ, ਸਿੰਘ ਢਾਬਾ। ਇਹ ਢਾਬਾ ਬਾਈਪਾਸ ਤੇ ਹੀ ਆ ਮੇਰੇ ਹਿਸਾਬ ਨਾਲ। ਇੱਥੇ ਆਪਾਂ ਕਰਾਵਾਂਗੇ ਪ੍ਰਸ਼ਾਦੇ ਪੈਕ, ਗੱਡੀ ਆ ਕੇ ਛਕ ਲਾਂਗੇ ਕਿਉਂਕਿ ਦਾਲ ਆਪਣੇ ਕੋਲ ਹੈਗੀ ਆ।
ਦੋ ਹੀ ਫੜ ਲਏ।
ਹਾਂਜੀ ਗੁਰੂ ਜੀ, ਕੀ ਹਾਲ ਜੇ?
ਬਸ ਵਧੀਆ ਜੀ।
ਆ ਗਏ ਨਾ ਫੇਰ?
ਆ ਗਏ, ਆ ਗਏ।
ਇਹ ਉੱਪਰ ਰੱਖਦੇ ਆ, ਗੰਦੀ ਹੈ।
ਸਾਥ ਤੇ ਹੋ ਗਿਆ ਪਰ ਮੇਲ ਤੇ ਹੋ ਗਿਆ, ਸਾਥ ਦਾ ਕੰਮ ਔਖਾ ਹੋ ਗਿਆ। ਚਲੋ ਕੋਈ ਨਹੀਂ, ਬਾਬਾ ਸੁੱਖ ਰੱਖੇ।
ਚੱਲ ਮਿਲ ਜੂਗਾ ਮਾਲ, ਕੋਈ ਟੈਨਸ਼ਨ ਨਹੀਂ।
ਫੇਰ ਕਦੇ ਸਹੀ, ਫੇਰ ਕਦੇ ਸਹੀ ਕਿ ਨਹੀਂ,
ਇਸੇ ਰੱਖਦੇ, ਸਾਈਡ ਰੱਖਦੇ, ਬਾਅਦ ਚ ਫਰਕ ਰੱਖੂਗਾ।
ਪਰ ਸਾਥ ਕਿਤੇ ਕਿਤੇ ਹੁੰਦਾ ਹੁੰਦਾ ਭਾ, ਹਨਾ?
ਆਹ ਸਹੀ ਗੱਲ ਹੈ।
ਪਰ ਇਹ ਵੀ ਸਦਾ ਆਤੀ ਫੋਨ ਤੇ ਗੱਲਬਾਤ ਜੋ ਓਕੇ ਹੋ ਗਈ ਹੈ ਨਾ, ਹੈਂ?
ਹਾਂ, ਬਿਲਕੁਲ ਬਿਲਕੁਲ।
ਪਿਆਰ ਪੈ ਗਿਆ।
ਬਸ ਬਸ ਬਸ।
ਗੱਲ ਪਿਆਰ ਦੀ ਜਿੱਥੇ ਮਰਜ਼ੀ ਮਿਲ ਸਕਦੇ ਕਿ ਨਹੀਂ?
ਬਿਲਕੁਲ।
ਚੇਤੂ ਆ ਜਾ ਬਾਊ, ਚੇਤਨਾ ਆ ਜਾ, ਆ ਜਾ।
ਜਦੋਂ ਥਾਲੀ ਲੈ ਆਈ
ਆ ਲਿਆਉਣ ਲੱਗਾ ਥਾਲੀਆਂ ਗੱਡੀਆਂ।
ਕਹਿੰਦਾ ਫੇਰ ਲੱਗ ਗਈਆਂ ਨੇ ਚਾਰ ਥਾਲੀਆਂ।
ਲਓ ਵੀ ਦਾਲ ਆਪਣੀ ਸੁੱਖ ਨਾਲ ਬਣੀ ਸ਼ਾਮ ਦੀ। ਤੇ ਵੀਰੇ ਦੱਸਿਓ ਚੈੱਕ ਕਰਕੇ ਕਿੱਦਾਂ ਦੀ ਬਣੀ, ਤੁਹਾਡੇ ਨਿੱਕੇ ਵੀਰ ਨੇ ਬਣਾਈ ਆ।
ਕਰਾਂ ਟੇਸਟ।
ਅਜੇ ਮੂੰਹ 'ਚ ਦੰਦਾਂ ਥੱਲੇ ਤਾਂ ਗਈ ਨਹੀਂ ਅਜੇ।
ਵਧੀਆ ਜੀ।
Okay report. ਤੇ ਪ੍ਰਸ਼ਾਦੇ ਆਪਾਂ ਹੋਟਲ ਤੋਂ ਲੈਣ ਦੇ ਲਵਾ ਕੇ, ਤੇ ਬਾਕੀ ਹੁਣ ਸਲਾਦ ਚੇਤਨ ਭਾ ਨੇ ਕੱਟ ਲਿਆ, ਮਿੱਠੀ ਮਿੱਠੀ ਗਾਜਰ ਤੇ ਕੌੜਾ ਕੌੜਾ ਪਿਆਜ਼।
ਓਕੇ ਰਿਪੋਰਟ ਬਹੁਤ ਵਧੀਆ।
ਛਕ ਕੇ ਤੇ ਬਸ ਹੁਣ ਕੂਕੋ ਕੂਕ ਸੌ ਜਾਣਾ ਅਰਮਾਨ ਨਾਲ। ਤੇ ਟਾਈਮ ਹੋ ਗਿਆ ਸਵਾ ਦੋ, ਤੜਕਸਾਰ ਦੇ ਹਨਾ।
ਹਾਂ।
ਤੇ ਸਵੇਰੇ ਉੱਠ ਕੇ ਫੇਰ ਨਹਾਵਾਂਗੇ ਧੋਵਾਂਗੇ। ਲੋ ਬਾਬਿਓ, ਪ੍ਰਸ਼ਾਦਾ ਪਾਣੀ ਛਕ ਲਿਆ ਆਪਾਂ ਤੇ ਗੱਲਾਂ ਬਾਤਾਂ ਮਾਰਦਿਆਂ ਮਾਰਦਿਆਂ ਪੌਣੇ ਚਾਰ ਹੋ ਗਏ, ਸਾਢੇ ਤਿੰਨ ਪੌਣੇ ਚਾਰ ਹੋ ਗਏ, ਹੋ ਗਏ ਨਾ। ਤੇ ਹੁਣ ਆਪਾਂ ਸੋਵਾਂਗੇ। ਲੋਡ ਆਪਾਂ ਨੂੰ ਨਹੀਂ ਮਿਲਿਆ ਅਜੇ ਤੱਕ, ਅਜੇ ਤੱਕ ਹਾਸਾ ਆਉਣ ਡਿਆ ਵੀਰ ਦਾ। ਤੇ ਸਵੇਰੇ ਵੇਖੋ ਹੁਣ ਕੱਲ੍ਹ ਸ਼ਾਮ ਤੱਕ ਬਣਦਾ ਕੁਛ, ਬਣ ਜੂਗਾ ਕੱਲ੍ਹ ਸ਼ਾਮ ਤੱਕ ਤੇ ਕੁਛ ਨਾ ਕੁਛ ਕਿ ਨਹੀਂ। Positive, be positive.
ਸਵੇਰੇ ਲੋਡ ਆ ਰਿਹਾ ਤਾਂ ਗੱਲਬਾਤ ਹੋਈ ਹੈ ਮੇਰੀ।
ਓਕੇ.
ਸਵੇਰੇ ਲੋਡ ਆ ਗਿਆ।
ਤੇ ਅੱਜ ਦਾ Vlog, ਅੱਜ ਦਾ ਤੇ ਕੱਲ੍ਹ ਦਾ Vlog ਇੱਥੇ ਤੱਕ ਦਾ ਹੀ।
ਮਿਲਾਂਗੇ ਅਗਲੇ Vlog ਦੇ ਵਿੱਚ, ਬਾਬਾ ਸੁੱਖ ਰੱਖੇ, ਲੋਡ ਮਿਲ ਜੇ ਆਪਾਂ ਨੂੰ। ਤੇ ਠੀਕ ਹੈ ਬਾਬਾ, ਸਤਿ ਸ਼੍ਰੀ ਅਕਾਲ
ਜੈ, ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ,
ਬਾਬਾ, ਜੈ ਹੋ, ਜੈ ਹੋ।
ਜੈ ਹੋ।
ਠੀਕ ਹੈ ਬਾਬਾ, good night.
Have a good night, sweet sweet dreams.